ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਕਾਲੀ ਮਿਰਚ ਦੇ ਨਾਲ ਕੀਤਾ ਜਾਣ ਵਾਲਾ ਇੱਕ ਛੋਟਾ ਜਿਹਾ ਤੇ ਬਹੁਤ ਹੀ ਆਸਾਨ ਜਿਹਾ ਉਪਾਅ ਲੈ ਕੇ ਆਏ ਹਾਂ। ਸੰਗਤ ਜੀ, ਜੇਕਰ ਤੁਸੀਂ ਕਾਲੀ ਮਿਰਚ ਦਾ ਛੋਟਾ ਜਿਹਾ ਉਪਾਅ ਕਰ ਲੈਂਦੇ ਹੋ, ਕਾਲੀ ਮਿਰਚ ਨੂੰ toilet ਦੇ ਵਿੱਚ ਸੁੱਟ ਕੇ ਇਹ ਜਿਹੜਾ ਉਪਾਅ ਕਰ ਲੈਂਦੇ ਹੋ, ਇਸ ਦੇ ਨਾਲ ਜੇਕਰ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਡਾ ਕੋਈ ਦੁਸ਼ਮਣ ਹੈ ਜਾਂ ਫਿਰ ਤੁਹਾਡੇ ਉੱਪਰ ਕਿਸੇ ਦਾ ਕੁਝ ਕੀਤਾ ਕਰਵਾਇਆ ਹੈ ਜਾਂ ਫਿਰ ਤੁਹਾਡੇ ਘਰ ਦੇ ਵਿੱਚ ਗਰੀਬੀ ਹੈ, ਲੜਾਈ ਕਲੇਸ਼ ਝਗੜਾ ਹੈ, ਇਹ ਸਾਰੀਆਂ ਹੀ ਮੁਸ਼ਕਲਾਂ ਪਰੇਸ਼ਾਨੀਆਂ ਦਾ ਉਪਾਅ ਇਸ ਨੂੰ ਤੁਸੀਂ ਕਹਿ ਸਕਦੇ ਹੋ। ਭਾਵ ਕਿ ਇਸ ਉਪਾਅ ਦੇ ਨਾਲ ਤੁਹਾਡੀਆਂ ਸਾਰੀਆਂ ਹੀ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਜੇਕਰ ਤੁਹਾਡੀ ਜ਼ਿੰਦਗੀ ਦੇ ਵਿੱਚ ਦੁਸ਼ਮਣਾਂ ਦੀ ਸੰਖਿਆ ਵੱਧਦੀ ਜਾ ਰਹੀ ਹੈ ਤਾਂ ਤੁਹਾਨੂੰ ਤੁਹਾਡੇ ਦੁਸ਼ਮਣਾਂ ਨੇ ਇੱਥੋਂ ਤੱਕ ਤੰਗ ਪਰੇਸ਼ਾਨ ਕੀਤਾ ਹੋਇਆ ਹੈ ਕਿ ਤੁਹਾਡੇ ਕਾਰੋਬਾਰ ਦੇ ਵਿੱਚ ਰੁਕਾਵਟਾਂ ਆਉਣ ਲੱਗ ਪਈਆਂ ਹਨ। ਇਸ ਤੋਂ ਇਲਾਵਾ ਜਾਂ ਫਿਰ ਤੁਹਾਡੇ ਉੱਪਰ ਤੁਹਾਡੇ ਦੁਸ਼ਮਣ ਤਾਂਤਰਿਕ ਕਿਰਿਆਵਾਂ ਕਰਵਾਉਂਦੇ ਹਨ, ਕੋਈ ਜਾਦੂ ਟੂਣਾ ਕਰਵਾ ਰਿਹਾ ਹੈ, ਇਸ ਦੇ ਨਾਲ ਨਾਲ ਜਾਂ ਫਿਰ ਉਹ ਬੰਧਨਵਾਦ ਦੀਆਂ ਕਿਰਿਆਵਾਂ ਕਰਵਾਉਂਦਾ ਹੈ। ਤੁਹਾਡੇ ਜਿਹੜੇ ਕੰਮ ਹਨ, ਕਾਰੋਬਾਰ ਹਨ, ਉਹਨਾਂ ਨੂੰ ਬੰਦ ਕਰਵਾ ਦਿੱਤਾ ਗਿਆ ਹੈ, ਰੋਕ ਲਗਾ ਦਿੱਤੀ ਗਈ ਹੈ, ਜਿਸ ਕਰਕੇ ਤੁਹਾਡੇ ਘਰ ਦੇ ਵਿੱਚ ਗਰੀਬੀ ਹੈ, ਤੁਹਾਡੇ ਘਰ ਦੇ ਵਿੱਚ ਪੈਸਾ ਨਹੀਂ ਆ ਰਿਹਾ, ਬਿਮਾਰੀਆਂ ਵੱਧ ਚੁੱਕੀਆਂ ਹਨ, ਖਰਚੇ ਵੱਧ ਚੁੱਕੇ ਹਨ, ਬਰਕਤ ਨਹੀਂ ਹੈ, ਲੜਾਈ ਕਲੇਸ਼ ਵੱਧ ਚੁੱਕਾ ਹੈ। ਜੇਕਰ ਤੁਹਾਨੂੰ ਇਸ ਤਰੀਕੇ ਦੀ ਕੋਈ ਵੀ ਤੰਗੀ ਪਰੇਸ਼ਾਨੀ ਹੈ ਤਾਂ ਇਹ ਵੀਡੀਓ ਸਿਰਫ ਤੁਹਾਡੇ ਲਈ ਹੈ। ਸੰਗਤ ਜੀ, ਅੱਜ ਦਾ ਇਹ ਛੋਟਾ ਜਿਹਾ ਉਪਾਅ ਬਹੁਤ ਹੀ ਜ਼ਿਆਦਾ ਸਰਲ ਅਤੇ ਸਿੰਪਲ ਉਪਾਅ ਹੈ। ਇਹ ਬਹੁਤ ਹੀ ਜ਼ਿਆਦਾ ਕਾਰਗਰ ਉਪਾਅ ਇਸ ਨੂੰ ਤੁਸੀਂ ਕਹਿ ਸਕਦੇ ਹੋ, ਕਿਉਂਕਿ ਅੱਜ ਦਾ ਅਸੀਂ ਜੋ ਉਪਾਅ ਤੁਹਾਡੇ ਲਈ ਲੈ ਕੇ ਆਏ ਹਾਂ, ਇਸ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਬੈਠ ਕੇ ਹੀ ਕਰ ਸਕਦੇ ਹੋ। ਤੁਹਾਨੂੰ ਕਿਤੇ ਵੀ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੈ। ਤੁਹਾਡੀ ਜ਼ਿੰਦਗੀ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਦਾ ਹੱਲ ਤੁਸੀਂ ਆਪਣੇ ਘਰ ਵਿੱਚ ਬੈਠੇ ਹੋਏ ਹੀ ਇਸ ਖਾਸ ਉਪਾਅ ਨੂੰ ਕਰਕੇ ਕਰ ਸਕਦੇ ਹੋ। ਆਪਣੇ ਉੱਪਰ ਕੀਤੇ ਕਰਾਏ ਨੂੰ, ਆਪਣੇ ਦੁਸ਼ਮਣਾਂ ਨੂੰ ਆਪਣੇ ਘਰ ਦੇ ਵਿੱਚ ਬੈਠ ਕੇ ਤੁਸੀਂ ਦੂਰ ਕਰ ਸਕਦੇ ਹੋ। ਸਭ ਤੋਂ ਸੌਖੀ ਗੱਲ ਤੇ ਅੱਜ ਦਾ ਜਿਹੜਾ ਉਪਾਅ ਹੈ, ਇਹ ਤੁਸੀਂ ਕਾਲੀ ਮਿਰਚ ਦੇ ਨਾਲ ਕਰਨਾ ਹੈ। ਕਾਲੀ ਮਿਰਚ ਤੁਹਾਨੂੰ ਅਕਸਰ ਹੀ ਤੁਹਾਡੇ ਰਸੋਈ ਘਰ ਦੇ ਵਿੱਚ ਮੌਜੂਦ ਮਿਲ ਜਾਂਦੀ ਹੈ। ਤੁਹਾਡੀ ਰਸੋਈ ਵਿੱਚ ਪਈ ਹੋਈ ਕਾਲੀ ਮਿਰਚ ਤੁਹਾਡੀ ਜ਼ਿੰਦਗੀ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਦੂਰ ਕਰ ਸਕਦੀ ਹੈ, ਭਾਵੇਂ ਤੁਹਾਡੇ ਦੁਸ਼ਮਣ ਕਿੰਨੇ ਵੀ ਹੋਣ।
ਉਹ ਕਿੰਨੇ ਵੀ ਜ਼ਿਆਦਾ ਤਾਕਤਵਰ ਕਿਉਂ ਨਾ ਹੋਣ। ਤੁਹਾਨੂੰ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਪਰੇਸ਼ਾਨੀਆਂ ਝੱਲਣੀਆਂ ਪੈ ਰਹੀਆਂ ਹਨ। ਜਦੋਂ ਤੁਸੀਂ ਇਸ ਉਪਾਅ ਨੂੰ ਕਰ ਲਓਗੇ, ਤੁਹਾਡੀ ਜ਼ਿੰਦਗੀ ਦੀਆਂ ਮੁਸ਼ਕਲਾਂ, ਪਰੇਸ਼ਾਨੀਆਂ, ਤੰਗੀਆਂ ਦੂਰ ਹੋਣਗੀਆਂ। ਇਸ ਉਪਾਅ ਨੂੰ ਕਦੋਂ, ਕਿਵੇਂ, ਕਿਸ ਤਰੀਕੇ ਨਾਲ ਕਰਨਾ ਹੈ, ਇਹ ਸਾਰੀ ਹੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ। ਇਸ ਲਈ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ ਤੇ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਜੀ ਤੇ ਕਮੈਂਟ ਬਾਕਸ ਦੇ ਵਿੱਚ ਸਤਨਾਮ ਸ੍ਰੀ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ, ਤਾਂ ਜੋ ਅਕਾਲ ਪੁਰਖ ਵਾਹਿਗੁਰੂ ਜੀ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਦੇ ਉੱਪਰ ਹੋ ਜਾਵੇ। ਤਾਂ ਸੰਗਤ ਜੀ, ਜੇ ਇਸੇ ਤਰ੍ਹਾਂ ਜਦੋਂ ਤੁਸੀਂ ਕਾਲੀ ਮਿਰਚ ਦੇ ਦਾਣਿਆਂ ਨੂੰ toilet ਦੇ ਵਿੱਚ ਸੁੱਟ ਕੇ ਛੋਟਾ ਜਿਹਾ ਉਪਾਅ ਕਰ ਲਓਗੇ, ਪੈਸੇ ਨਾਲ ਜੁੜੀਆਂ ਤੁਹਾਡੀਆਂ ਮੁਸ਼ਕਲਾਂ ਦਾ ਹੱਲ ਹੋਵੇਗਾ। ਇਹ ਉਪਾਅ ਕਰਨ ਦੇ ਬਾਅਦ ਤੁਹਾਡੇ ਦੁਸ਼ਮਣ ਭਾਵੇਂ ਲੱਖ ਕੋਸ਼ਿਸ਼ ਵੀ ਕਰ ਲੈਣ, ਉਹ ਤੁਹਾਡਾ ਵਾਲ ਵੀ ਵਿੰਗਾ ਨਹੀਂ ਕਰ ਪਾਉਣਗੇ। ਭਾਵੇਂ ਕਿੰਨੀਆਂ ਕੋਸ਼ਿਸ਼ਾਂ ਕਰ ਲੈਣ ਤੁਹਾਡੇ ਉੱਪਰ ਕੁਝ ਮਾੜਾ ਕਰਵਾਉਣ ਦਾ, ਉਹਨਾਂ ਦਾ ਅਸਰ ਤੁਹਾਡੇ ਉੱਪਰ ਬਿਲਕੁਲ ਵੀ ਨਹੀਂ ਹੋਵੇਗਾ, ਕਿਉਂਕਿ ਕਾਲੀ ਮਿਰਚ ਦੇ ਵਿੱਚ ਇੰਨੀ ਪਾਵਰ ਹੈ, ਇੰਨੀ ਸ਼ਕਤੀ ਹੈ ਜਿਹੜੀ ਸਾਡੀ ਜ਼ਿੰਦਗੀ ਦੀਆਂ ਮੁਸ਼ਕਲਾਂ, ਪ੍ਰੋਬਲਮਸ ਨੂੰ ਦੂਰ ਕਰ ਸਕਦੀ ਹੈ। ਇਸੇ ਤਰ੍ਹਾਂ ਅੱਜ ਕੱਲ੍ਹ ਦਾ ਜੋ ਸਮਾਂ ਚੱਲ ਰਿਹਾ ਹੈ, ਉਹ ਕਲਯੁੱਗ ਦਾ ਸਮਾਂ ਹੈ, ਜਿਸ ਕਰਕੇ ਤੁਹਾਡੀ ਖੁਸ਼ੀ ਤੇ ਖੁਸ਼ ਹੋਣ ਵਾਲਿਆਂ ਦੀ ਸੰਖਿਆ ਬਹੁਤ ਘੱਟ ਹੈ। ਇਸ ਤੋਂ ਇਲਾਵਾ ਜੇਕਰ ਤੁਹਾਡੀ ਜ਼ਿੰਦਗੀ ਵਿੱਚ ਦੁੱਖ ਤਕਲੀਫ ਹੈ, ਤੁਸੀਂ ਦੁਖੀ ਹੋ, ਇਸ ਚੀਜ਼ ਨੂੰ ਲੈ ਕੇ ਲੋਕ ਤੁਹਾਡੇ ਤੋਂ ਬਹੁਤ ਜ਼ਿਆਦਾ ਖੁਸ਼ ਹੁੰਦੇ ਹਨ। ਤੁਹਾਡੇ ਦੁੱਖ ਦੇ ਵਿੱਚ, ਤੁਹਾਡੀ ਪ੍ਰੋਬਲਮ ਦੇ ਵਿੱਚ ਲੋਕ ਖੁਸ਼ ਹੁੰਦੇ ਹਨ, ਪਰ ਖੁਸ਼ੀ ਨੂੰ ਦੇਖ ਕੇ ਅੱਜ ਕੱਲ੍ਹ ਦਾ ਸਮਾਂ ਇਸ ਤਰੀਕੇ ਦਾ ਹੈ ਕਿ ਕੋਈ ਵੀ ਤੁਹਾਡੀ ਖੁਸ਼ੀ ਨੂੰ ਦੇਖ ਕੇ ਖੁਸ਼ ਨਹੀਂ ਹੋਵੇਗਾ, ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਵਿਅਕਤੀ ਆਪਣੇ ਸੁੱਖਾਂ ਤੋਂ ਸੁਖੀ ਨਹੀਂ ਹੈ, ਪਰ ਦੂਜੇ ਦੇ ਸੁੱਖਾਂ ਤੋਂ ਦੁਖੀ ਜ਼ਰੂਰ ਹੈ ਤੇ ਦੂਜੇ ਨੂੰ ਦੁਖੀ ਦੇਖ ਕੇ ਖੁਸ਼ ਜ਼ਰੂਰ ਹੁੰਦਾ ਹੈ। ਇਸੇ ਤਰ੍ਹਾਂ ਜੇਕਰ ਅਸੀਂ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਕਿਸੇ ਦਾ ਬੁਰਾ ਸੋਚਾਂਗੇ ਤਾਂ ਸਾਡੇ ਨਾਲ ਵੀ ਬੁਰਾ ਜ਼ਰੂਰ ਹੋਵੇਗਾ। ਇਹ ਨਹੀਂ ਕਿ ਜੇਕਰ ਅਸੀਂ ਕਿਸੇ ਦੇ ਨਾਲ ਬੁਰਾ ਕਰ ਰਹੇ ਹਾਂ, ਸਾਡੇ ਨਾਲ ਬੁਰਾ ਕਦੇ ਨਹੀਂ ਹੋਵੇਗਾ, ਕਿਉਂਕਿ ਅਸੀਂ ਜੋ ਵੀ ਕਰ ਰਹੇ ਹਾਂ, ਅਸੀਂ ਆਪਣੇ ਕਰਮ ਬਣਾ ਰਹੇ ਹਾਂ ਤੇ ਇਹ ਕਰਮਾਂ ਦਾ ਲੇਖਾ ਜੋਖਾ ਇੱਥੇ ਹੀ ਦੇਣਾ ਪੈਂਦਾ ਹੈ। ਭਾਵ ਕਿ ਜੇ ਅਸੀਂ ਚੰਗਾ ਕਰਾਂਗੇ ਤਾਂ ਉਹ 10 ਗੁਣਾ ਵੱਧ ਕੇ ਸਾਡੇ ਕੋਲ ਆਵੇਗਾ ਤੇ ਜੇ ਅਸੀਂ ਬੁਰਾ ਕਰਾਂਗੇ ਤਾਂ ਉਹ ਵੀ 10 ਗੁਣਾ ਵੱਧ ਕੇ ਹੀ ਸਾਡੇ ਕੋਲ ਵਾਪਸ ਆਵੇਗਾ। ਸਾਡੇ ਨਾਲ ਜੇਕਰ ਅਸੀਂ ਬੁਰਾ ਕਰਾਂਗੇ ਕਿਸੇ ਦੇ ਨਾਲ ਤਾਂ ਜ਼ਰੂਰ ਹੋਵੇਗਾ, ਸਾਡੇ ਨਾਲ ਬੁਰਾ ਹੋਣਾ ਤੈਅ ਹੈ। ਤੇ ਇਹ ਸਿਰਫ ਸਾਡੇ ਤੇ ਹੀ ਲਾਗੂ ਨਹੀਂ ਹੁੰਦਾ, ਇਹ ਇਸ ਦੁਨੀਆ ਦੇ ਵਿੱਚ ਰਹਿਣ ਵਾਲੇ ਹਰ ਇੱਕ ਇਨਸਾਨ ਤੇ ਇਹ ਨਿਯਮ ਜੋ ਕੁਦਰਤ ਦਾ ਹੈ, ਇਹ ਲਾਗੂ ਹੁੰਦਾ ਹੈ। ਇਸੇ ਤਰ੍ਹਾਂ ਸਾਨੂੰ ਕਿਸੇ ਦੀ ਕਾਮਯਾਬੀ ਤੇ ਬਿਲਕੁਲ ਵੀ ਈਰਖਾ ਨਹੀਂ ਕਰਨੀ ਚਾਹੀਦੀ। ਸਾਨੂੰ ਆਪਣੀ ਮਿਹਨਤ ਕਰਦੇ ਰਹਿਣਾ ਚਾਹੀਦਾ ਹੈ। ਸਾਨੂੰ ਆਪਣੀ ਮਿਹਨਤ ਕਰਨ ਦਾ ਹੀ ਫਲ ਮਿਲਣਾ ਹੈ। ਜੇਕਰ ਇਸੇ ਤਰ੍ਹਾਂ ਤੁਹਾਡਾ ਕਈ ਸਾਲਾਂ ਤੋਂ ਚੱਲਦਾ ਹੋਇਆ ਕਾਰੋਬਾਰ ਰੁਕ ਜਾਂਦਾ ਹੈ, ਤੁਹਾਡੇ ਘਰ ਦੇ ਵਿੱਚ ਅਚਾਨਕ ਦੁਰਘਟਨਾਵਾਂ ਹੋਣ ਲੱਗ ਜਾਂਦੀਆਂ ਨੇ, ਇਸ ਤਰ੍ਹਾਂ ਦੇ ਕੰਮ ਜੋ ਕਿ ਤੁਹਾਡੇ ਗੁਪਤ ਦੁਸ਼ਮਣ ਹੁੰਦੇ ਹਨ, ਉਹ ਤੁਹਾਡੇ ਤੇ ਕੋਈ ਜਾਦੂ ਟੂਣਾ, ਕਿਸੇ ਚੀਜ਼ ਦਾ ਕੀਤਾ ਕਰਵਾਇਆ ਜਾਂ ਫਿਰ ਤੁਹਾਡੇ ਕਾਰੋਬਾਰ ਤੇ ਘਰ ਨੂੰ ਜਾਂ ਫਿਰ ਕਿਸੇ ਦੀ ਨਜ਼ਰ ਲੱਗ ਗਈ ਹੈ, ਇਹ ਸਾਰੀਆਂ ਪਰੇਸ਼ਾਨੀਆਂ ਇਸ ਉਪਾਅ ਨੂੰ ਕਰਨ ਦੇ ਨਾਲ ਦੂਰ ਹੋਣਗੀਆਂ। ਪਰ ਜਿਹੜੇ ਲੋਕ ਇਹ ਨਹੀਂ ਜਾਣਦੇ ਕਿ ਉਹਨਾਂ ਦਾ ਦੁਸ਼ਮਣ ਕੌਣ ਹੈ, ਗੁਪਤ ਦੁਸ਼ਮਣ ਹਨ, ਤੇ ਇਸ ਉਪਾਅ ਦੇ ਨਾਲ ਉਹਨਾਂ ਦੀਆਂ ਪਰੇਸ਼ਾਨੀਆਂ ਵੀ ਜ਼ਰੂਰ ਦੂਰ ਹੋ ਜਾਣਗੀਆਂ। ਪਰ ਜਿਹੜੇ ਲੋਕ ਇਹ ਨਹੀਂ ਜਾਣਦੇ ਕਿ ਦੁਸ਼ਮਣ ਕੌਣ ਹੈ, ਗੁਪਤ ਦੁਸ਼ਮਣ ਹਨ, ਉਹ ਵੀ ਇਸ ਉਪਾਅ ਨੂੰ ਜ਼ਰੂਰ ਕਰ ਸਕਦੇ ਹਨ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਦੁਸ਼ਮਣ ਤੁਹਾਡੀ ਜ਼ਿੰਦਗੀ ਤੋਂ ਦੂਰ ਹੋਣਗੇ, ਤੁਹਾਡੇ ਘਰ ਵਿੱਚ ਕਿਸੇ ਤਰ੍ਹਾਂ ਦੀ ਤੰਗੀ ਪਰੇਸ਼ਾਨੀ ਨਹੀਂ ਰਹੇਗੀ। ਸਭ ਤੋਂ ਵੱਡੀ ਗੱਲ, ਦੁਸ਼ਮਣ ਦਾ ਜੇਕਰ ਤੁਹਾਡੇ ਉੱਪਰ ਕੁਝ ਨਾ ਕੁਝ ਕੀਤਾ ਹੈ, ਉਹ ਵੀ ਦੂਰ ਹੋ ਜਾਵੇਗਾ। ਇਸ ਉਪਾਅ ਨੂੰ ਕਿਵੇਂ ਕਰਨਾ ਹੈ, ਕਿਸ ਤਰੀਕੇ ਦੇ ਨਾਲ ਕਰਨਾ ਹੈ, ਕਦੋਂ ਕਰਨਾ ਹੈ ਤੇ ਕਿਸ ਦਿਨ ਕਰਨਾ ਹੈ, ਹੁਣ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸੰਗਤ ਜੀ, ਕਾਲੀ ਮਿਰਚ ਦੇ ਨਾਲ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਘਰ ਤੋਂ ਬਾਹਰ ਜਾਣ ਦੀ ਤੁਹਾਨੂੰ ਜ਼ਰੂਰਤ ਨਹੀਂ ਹੋਵੇਗੀ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਡਾ ਇੱਕ ਵੀ ਰੁਪਈਆ ਖਰਚ ਨਹੀਂ ਹੋਵੇਗਾ, ਕਿਉਂਕਿ ਕਾਲੀ ਮਿਰਚ ਅਕਸਰ ਹੀ ਸਾਡੇ ਘਰ ਦੇ ਵਿੱਚ ਸਾਨੂੰ ਮਿਲ ਜਾਂਦੀ ਹੈ, ਕਿਉਂਕਿ ਰਸੋਈ ਘਰ ਦੇ ਵਿੱਚ ਅਕਸਰ ਹੀ ਕਾਲੀ ਮਿਰਚ ਦਾ ਪ੍ਰਯੋਗ ਹੁੰਦਾ ਹੈ, ਕਾਲੀ ਮਿਰਚ ਦੀ ਵਰਤੋਂ ਹੁੰਦੀ ਹੈ। ਇਸ ਦੇ ਲਈ ਤੁਸੀਂ ਕੀ ਕਰਨਾ ਹੈ ਕਿ ਕਾਲੀ ਮਿਰਚ ਲੈਣੀ ਹੈ, ਉਸ ਦੇ ਤੁਸੀਂ ਦਾਣੇ ਲੈਣੇ ਹਨ। ਕਾਲੀ ਮਿਰਚ ਦੇ ਦਾਣੇ, ਜਿਵੇਂ ਤੁਸੀਂ ਜਾਣਦੇ ਹੋ ਕਿ ਤੁਹਾਡਾ ਇਹ ਵਿਅਕਤੀ ਦੁਸ਼ਮਣ ਹੈ, ਉਸ ਦਾ ਨਾਮ ਤੁਸੀਂ ਜਾਣਦੇ ਹੋ, ਉਸ ਦੇ ਨਾਮ ਦੇ ਅੱਖਰਾਂ ਦੇ ਜਿੰਨੇ ਦਾਣੇ ਤੁਸੀਂ ਗਿਣ ਕੇ ਲੈ ਲੈਣੇ ਹਨ, ਓਨੀਆਂ ਤੁਸੀਂ ਕਾਲੀਆਂ ਮਿਰਚਾਂ ਦੇ ਦਾਣੇ ਲੈਣੇ ਹਨ। ਪਰ ਜੇਕਰ ਕੋਈ ਲੋਕ ਇਹ ਨਹੀਂ ਜਾਣਦੇ ਕਿ ਉਹਨਾਂ ਦਾ ਦੁਸ਼ਮਣ ਕੌਣ ਹੈ, ਜੇਕਰ ਜਾਣਦੇ ਹਨ ਤੇ ਉਹਨਾਂ ਨੂੰ ਨਾਮ ਨਹੀਂ ਪਤਾ, ਉਹ ਕਾਲੀ ਮਿਰਚ ਦੇ 7 ਦਾਣੇ ਵੀ ਲੈ ਸਕਦੇ ਹਨ। ਅਗਰ ਤੁਸੀਂ ਆਪਣੇ ਦੁਸ਼ਮਣ ਦਾ ਨਾਮ ਨਹੀਂ ਜਾਣਦੇ, ਫਿਰ ਤੁਸੀਂ 7 ਦਾਣੇ ਲੈਣੇ ਹਨ। ਜੇਕਰ ਤੁਸੀਂ ਨਾਮ ਜਾਣਦੇ ਹੋ ਤਾਂ ਜਿੰਨਾ ਉਸਦੇ ਨਾਮ ਦੇ ਅੱਖਰ ਨੇ, ਤੁਸੀਂ ਓਨੀ ਗਿਣਤੀ ਦੇ ਵਿੱਚ ਕਾਲੀ ਮਿਰਚ ਦੇ ਦਾਣੇ ਲੈ ਲੈਣੇ ਹਨ। ਉਸ ਦੇ ਨਾਮ ਦੇ ਅੱਖਰ ਨੇ, ਤੁਸੀਂ ਓਨੀ ਗਿਣਤੀ ਦੇ ਮਿਰਚ ਦੇ ਦਾਣੇ ਲੈਣੇ ਹਨ। ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ ਕਿ ਇਸ ਉਪਾਅ ਨੂੰ ਇਸਤਰੀ ਪੁਰਸ਼ ਕੋਈ ਵੀ ਕਰ ਸਕਦਾ ਹੈ। ਜਿਸ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਪਰੇਸ਼ਾਨੀ ਹੋਵੇ, ਉਹ ਹੀ ਇਸ ਉਪਾਅ ਨੂੰ ਕਰ ਸਕਦਾ ਹੈ। ਇਸ ਤਰ੍ਹਾਂ ਕਾਲੀ ਮਿਰਚ ਦੇ ਦਾਣੇ ਲੈਣ ਤੋਂ ਬਾਅਦ ਇਸ ਉਪਾਅ ਨੂੰ ਤੁਸੀਂ ਕਰਨਾ ਕਿੱਥੇ ਹੈ? ਜਿਹੜਾ ਵੀ ਤੁਹਾਡੇ ਘਰ ਦੇ ਵਿੱਚ ਬਾਥਰੂਮ ਬਣਿਆ ਹੋਇਆ ਹੈ, toilet ਹੈ, ਉੱਥੇ ਜਾ ਕੇ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਤੁਹਾਨੂੰ ਜੋ ਇਸ ਦਾ ਜ਼ਿਆਦਾ ਲਾਭ ਹੋਵੇਗਾ, ਇਸ ਨੂੰ ਤੁਸੀਂ ਕਿਹੜੇ ਸਮੇਂ ਕਰਨਾ ਹੈ ਕਿ ਇਸ ਦਾ ਤੁਹਾਨੂੰ ਜ਼ਿਆਦਾ ਫਾਇਦਾ ਮਿਲੇ। ਇਸ ਉਪਾਅ ਨੂੰ ਤੁਸੀਂ ਕਿਸ ਸਮੇਂ ਕਰਨਾ ਹੈ ਕਿ ਤੁਹਾਨੂੰ ਇਸ ਦਾ ਜ਼ਿਆਦਾ ਲਾਭ ਮਿਲੇ, ਇਸ ਦਾ ਜ਼ਿਆਦਾ ਫਾਇਦਾ ਹੋਵੇ। ਇਸ ਨੂੰ ਤੁਸੀਂ ਸੰਗਤ ਜੀ ਰਾਤ ਦੇ ਸਮੇਂ ਕਰ ਲੈਂਦੇ ਹੋ ਤਾਂ ਇਸ ਦਾ ਰਿਜ਼ਲਟ ਬਹੁਤ ਜਲਦੀ ਮਿਲੇਗਾ। ਕਹਿਣ ਤੋਂ ਭਾਵ ਕਿ ਤੁਹਾਡੇ ਜ਼ਿੰਦਗੀ ਦੇ ਵਿੱਚੋਂ ਦੁਸ਼ਮਣ ਦੂਰ ਹੋਣਗੇ। ਇਸੇ ਤਰ੍ਹਾਂ ਤੁਸੀਂ ਕੋਸ਼ਿਸ਼ ਕਰੋ ਕਿ ਇਸ ਉਪਾਅ ਨੂੰ ਕਰਦੇ ਸਮੇਂ ਕਾਲੀ ਮਿਰਚ ਦੇ ਦਾਣੇ ਤੁਸੀਂ ਬਾਥਰੂਮ ਦੇ ਵਿੱਚ ਚਲੇ ਜਾਣਾ ਹੈ ਲੈ ਕੇ, ਤੇ ਉੱਥੇ ਕਾਲੀ ਮਿਰਚ ਦੇ ਦਾਣਿਆਂ ਨੂੰ ਤੁਸੀਂ ਸੱਜੇ ਹੱਥ ਦੇ ਵਿੱਚ ਰੱਖ ਕੇ, ਸੱਜੇ ਹੱਥ ਦੀ ਹਥੇਲੀ ਦੇ ਉੱਪਰ ਰੱਖ ਕੇ ਕਾਲੀ ਮਿਰਚ ਦੇ ਦਾਣਿਆਂ ਨੂੰ ਤੁਸੀਂ ਇੱਕ ਇੱਕ ਕਰਕੇ toilet ਵਿੱਚ ਸੁੱਟਣਾ ਹੈ। ਇਕੱਠੇ ਇੱਕੋ ਵਾਰ ਨਹੀਂ ਸੁੱਟਣੇ ਕਿ ਤੁਸੀਂ ਮੰਤਰ ਉਸ ਸਮੇਂ ਬੋਲਣਾ ਹੈ ਜਦੋਂ ਕਾਲੀ ਮਿਰਚ ਦੇ ਦਾਣੇ ਤੁਹਾਡੇ ਹੱਥ ਦੀ ਹਥੇਲੀ ਦੇ ਉੱਪਰ ਰੱਖੇ ਹੋਣ। ਕਾਲੀ ਮਿਰਚ ਦੇ ਦਾਣਿਆਂ ਨੂੰ toilet ਦੇ ਵਿੱਚ ਸੁੱਟਣ ਤੋਂ ਪਹਿਲਾਂ ਹੀ ਮੰਤਰ ਨੂੰ ਬੋਲਣਾ ਹੈ, ਬਾਅਦ ਵਿੱਚ ਨਹੀਂ। ਜਦੋਂ ਤੁਸੀਂ ਇੱਕ ਦਾਣਾ toilet ਦੇ ਵਿੱਚ ਸੁੱਟੋਗੇ, ਜਿਵੇਂ ਕਿ ਕਾਲੀ ਮਿਰਚ ਦਾ ਇੱਕ ਦਾਣਾ ਸੁੱਟਿਆ ਤੇ ਦੁਸ਼ਮਣ ਦਾ ਨਾਮ ਬੋਲ ਦਿੱਤਾ, ਦੂਸਰਾ ਸੁੱਟਿਆ, ਜਿਵੇਂ ਕਿ ਇੱਕ ਇੱਕ ਦਾਣਾ ਸੁੱਟੋਗੇ ਨਾਲ ਦੀ ਨਾਲ ਤੁਸੀਂ ਦੁਸ਼ਮਣ ਦੁਸ਼ਮਣ ਬੋਲਦੇ ਜਾਣਾ ਹੈ। ਜੇਕਰ ਤੁਹਾਨੂੰ ਨਾਮ ਪਤਾ ਹੈ ਤਾਂ ਤੁਸੀਂ ਨਾਮ ਬੋਲਣਾ ਹੈ, ਤੇ ਜੇਕਰ ਤੁਹਾਨੂੰ ਨਾਮ ਨਹੀਂ ਪਤਾ ਤਾਂ ਤੁਸੀਂ ਦੁਸ਼ਮਣ ਦੁਸ਼ਮਣ ਕਹਿ ਕੇ ਬੋਲ ਸਕਦੇ ਹੋ। ਇਹੀ ਨਹੀਂ ਕਿ ਤੁਸੀਂ ਦੁਸ਼ਮਣ ਹੀ ਬੋਲਣਾ ਹੈ, ਤੁਹਾਨੂੰ ਜੋ ਵੀ ਪਰੇਸ਼ਾਨੀ ਹੈ, ਜੇਕਰ ਤੁਹਾਨੂੰ ਪੈਸੇ ਸੰਬੰਧੀ ਕੋਈ ਪਰੇਸ਼ਾਨੀ ਹੈ, ਤੁਹਾਡੇ ਘਰ ਦੇ ਵਿੱਚ ਲੜਾਈ ਝਗੜਾ ਹੈ, ਤੁਹਾਨੂੰ ਉਹ ਪਰੇਸ਼ਾਨੀ, ਤੁਸੀਂ ਉਸ ਚੀਜ਼ ਦਾ ਨਾਮ ਲੈ ਸਕਦੇ ਹੋ। ਭਾਵ ਕਿ ਜੋ ਵੀ ਤੁਹਾਨੂੰ ਪਰੇਸ਼ਾਨੀ ਹੈ, ਤੁਸੀਂ ਉਸੇ ਚੀਜ਼ ਦਾ ਨਾਮ ਲੈ ਕੇ ਤੇ ਇੱਕ ਇੱਕ ਦਾਣਾ ਕਰਕੇ toilet ਦੇ ਵਿੱਚ ਸੁੱਟਣਾ ਹੈ। ਉਸ ਦਾ ਤੁਹਾਨੂੰ ਰਿਜ਼ਲਟ ਬਹੁਤ ਜਲਦੀ ਮਿਲੇਗਾ। ਜੋ ਵੀ ਤੁਹਾਡੀ ਪਰੇਸ਼ਾਨੀ ਹੈ, ਤੁਹਾਡੀ ਪਰੇਸ਼ਾਨੀ ਦਾ ਹੱਲ ਹੋ ਜਾਵੇਗਾ ਤੇ ਤੁਹਾਡੀਆਂ ਸਾਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਇਹ ਬਹੁਤ ਹੀ ਸਿੰਪਲ ਜਿਹਾ ਤੇ ਘਰੇਲੂ ਉਪਾਅ ਹੈ। ਇਸ ਨੂੰ ਕਰਨ ਦੇ ਨਾਲ ਕਿਸੇ ਦਾ ਕੋਈ ਵੀ ਨੁਕਸਾਨ ਨਹੀਂ ਹੁੰਦਾ। ਸਾਧ ਸੰਗਤ ਜੀ, ਇਸ ਦੇ ਵਿੱਚ ਵਹਿਮ ਭਰਮ ਵਾਲੀ ਕੋਈ ਵੀ ਗੱਲ ਨਹੀਂ ਹੈ। ਤੁਸੀਂ ਇਸ ਉਪਾਅ ਨੂੰ ਇੱਕ ਵਾਰ ਕਰਕੇ ਜ਼ਰੂਰ ਦੇਖਣਾ। ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੈ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰ ਦੇਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।